ਪਾਕਿਸਤਾਨ ਦੇ ਫੌਜੀ ਜਨਰਲ ਕਹਿ ਰਹੇ ਹਨ, ਇਹ DRDO Bharat ਦੀ ਜਿਹੜੀ ਸੁਰੱਖਿਆ ਸੰਸਥਾ ਹੈ, ਰੁਕਣ ਦਾ ਨਾਮ ਹੀ ਨਹੀਂ ਲੈਂਦੀ। ਸਾਡੇ ਤੋਂ ਤਾਂ ਅਜੇ ਤੱਕ ਇੱਕ ਬ੍ਰਹਮੋਸ ਮਿਸਾਈਲ ਵੀ ਸਹੀ ਢੰਗ ਨਾਲ ਰੋਕੀ ਨਹੀਂ ਜਾ ਸਕੀ। ਹੁਣ ਇਹ ਲੋਕ ਇੱਕ ਹੋਰ BrahMos-X ਲੈ ਕੇ ਆ ਰਹੇ ਹਨ, ਜਿਸ ਵਿੱਚ ਹਾਈਪਰਸੋਨਿਕ ਟੈਕਨੋਲੋਜੀ ਵੀ ਹੈ। ਉਹਨਾਂ ਦਾ ਇਹ ਡਰ ਵਾਜਿਬ ਵੀ ਹੈ, ਕਿਉਂਕਿ ਆਪਰੇਸ਼ਨ ਸਿੰਦੂਰ ਵਿੱਚ ਭਾਰਤ ਨੇ ਜਦੋਂ ਬ੍ਰਹਮੋਸ ਮਿਸਾਈਲ ਵਰਤੀ ਸੀ ਤਾਂ ਉਸ ਨੇ ਪਾਕਿਸਤਾਨ ਦੇ ਏਅਰ ਡਿਫੈਂਸ ਸਿਸਟਮ ਦੀ ਜਿਹੜੀ ਹਾਲਤ ਹੈ ਉਹ ਖਰਾਬ ਕਰ ਦਿੱਤੀ ਸੀ। ਹੁਣ ਜਦੋਂ BrahMos-X ਆ ਰਹੀ ਹੈ, ਇਸ ਨੂੰ ਰੋਕਣਾ ਉਹਨਾਂ ਲਈ ਕਰੀਬ-ਕਰੀਬ ਅਸੰਭਵ ਹੋ ਜਾਵੇਗਾ। ਬ੍ਰਹਮੋਸ ਮਿਸਾਈਲ ਪਹਿਲਾਂ ਹੀ ਦੁਨੀਆ ਦੀ ਸਭ ਤੋਂ ਤੇਜ਼ ਸੁਪਰਸੋਨਿਕ ਕ੍ਰੂਜ਼ ਮਿਸਾਈਲ ਹੈ। ਇਸ ਦੀ ਰਫ਼ਤਾਰ, ਸਹੀ ਨਿਸ਼ਾਨਾ ਲਗਾਉਣ ਦੀ ਸਮਰੱਥਾ ਅਤੇ ਰਡਾਰ ਤੋਂ ਬਚਣ ਦੀ ਖੂਬੀ ਕਾਰਨ ਅੱਜ ਤੱਕ ਕੋਈ ਵੀ ਦੇਸ਼ ਇਸ ਦਾ ਟਕਰਾਵ ਵਾਲਾ ਹਥਿਆਰ ਨਹੀਂ ਬਣਾ ਸਕਿਆ। ਹੁਣ DRDO, ਜਿਹੜੀ ਭਾਰਤ ਦੀ ਰੱਖਿਆ ਸੰਸਥਾ ਹੈ, ਅਤੇ ਰੂਸ ਦੀ ਬ੍ਰਹਮੋਸ ਏਰੋਸਪੇਸ ਮਿਲ ਕੇ ਹੋਰ ਵੀ ਅੱਗੇ ਦਾ ਰੂਪ ਤਿਆਰ ਕਰ ਰਹੇ ਹਨ। ਇਹਨੂੰ ਲੋਕ BrahMos-X ਜਾਂ BrahMos II ਕਹਿੰਦੇ ਹਨ। ਇਹ ਮਿਸਾਈਲ ਸੁਪਰਸੋਨਿਕ ਤੋਂ ਵੀ ਇੱਕ ਕਦਮ ਅੱਗੇ ਵੱਧ ਕੇ ਹਾਈਪਰਸੋਨਿਕ ਕਲੱਬ ਵਿੱਚ ਦਾਖਲ ਹੋਵੇਗੀ। ਇਸ ਵਿੱਚ ਜੋ ਸਭ ਤੋਂ ਵੱਡੀ ਖਾਸੀਅਤ ਜੋੜੀ ਜਾ ਰਹੀ ਹੈ, ਉਹ ਹੈ HSTDV, Hypersonic Technology Demonstrator Vehicle ਦੀ ਟੈਕਨੋਲੋਜੀ। ਇਹ ਕੋਈ ਆਮ ਇਜਾਦ ਨਹੀਂ ਹੈ। HSTDV ਦਾ ਟੈਸਟ 2020 ਵਿੱਚ ਕੀਤਾ ਗਿਆ ਸੀ ਅਤੇ ਉਸ ਵੇਲੇ ਭਾਰਤ ਦੁਨੀਆ ਦਾ ਸਿਰਫ ਚੌਥਾ ਦੇਸ਼ ਬਣਨ ਜਾ ਰਿਹਾ ਸੀ ਜਿਸ ਨੇ ਹਾਈਪਰਸੋਨਿਕ ਟੈਕਨੋਲੋਜੀ ਵਿੱਚ ਆਪਣੀ ਸਮਰੱਥਾ ਦਿਖਾਈ ਸੀ। ਇਹ ਟੈਕਨੋਲੋਜੀ ਸਿਰਫ ਮਹਾਸ਼ਕਤੀਆਂ ਜਿਵੇਂ ਰੂਸ, ਅਮਰੀਕਾ ਤੇ ਚੀਨ ਕੋਲ ਸੀ। ਹੁਣ DRDO ਉਸੇ ਟੈਕਨੋਲੋਜੀ ਨੂੰ ਬ੍ਰਹਮੋਸ ਮਿਸਾਈਲ ਵਿੱਚ ਜੋੜ ਰਿਹਾ ਹੈ। ਇਸ ਦਾ ਮਤਲਬ ਇਹ ਹੈ ਕਿ ਭਾਰਤ ਇੱਕ ਇਵੇਂ ਦੀ ਮਿਸਾਈਲ ਬਣਾਉਣ ਜਾ ਰਿਹਾ ਹੈ ਜੋ ਕਰੂਜ਼ ਮਿਸਾਈਲਾਂ ਦੀਆਂ ਸਾਰੀਆਂ ਖੂਬੀਆਂ ਰੱਖੇਗੀ: ਨੀਵੀਂ ਉਡਾਣ, ਰਡਾਰ ਤੋਂ ਬਚਣ ਦੀ ਸਮਰੱਥਾ, ਰਸਤਾ ਬਦਲਣ ਦੀ ਯੋਗਤਾ ਅਤੇ ਨਾਲ ਹੀ ਹਾਈਪਰਸੋਨਿਕ ਸਪੀਡ ਨਾਲ ਵੀ ਉੱਡੇਗੀ। ਇਹੋ ਜਿਹਾ ਮਿਲਾਪ ਅਜੇ ਤੱਕ ਕਿਸੇ ਹੋਰ ਦੇਸ਼ ਨੇ ਨਹੀਂ ਕੀਤਾ। ਇਸੇ ਲਈ BrahMos-X ਸਿਰਫ ਇੱਕ ਮਿਸਾਈਲ ਨਹੀਂ, ਸਗੋਂ ਭਾਰਤ ਦੀ ਗੇਮ ਚੇਂਜਰ ਬਣਨ ਵਾਲੀ ਹੈ। ਮੌਜੂਦ ਬ੍ਰਹਮੋਸ ਮਿਸਾਈਲ ਦੀ ਸਪੀਡ ਲਗਭਗ 2.8 ਤੋਂ 3 ਮੈਕ ਹੈ। ਸਰਲ ਭਾਸ਼ਾ ਵਿੱਚ ਕਹੀਏ ਤਾਂ ਇਹ ਕਰੀਬ 3000 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਉੱਡਦੀ ਹੈ। ਇਹ ਗਤੀ ਪਹਿਲਾਂ ਹੀ ਦੁਨੀਆ ਦੀ ਕਰੂਜ਼ ਮਿਸਾਈਲਾਂ ਨਾਲੋਂ ਕਾਫੀ ਵੱਧ ਹੈ। ਪਰ ਹੁਣ ਆ ਰਹੀ ਹੈ BrahMos-X। ਇਸ ਦੀ ਅਨੁਮਾਨਿਤ ਸਪੀਡ 5 ਤੋਂ 7 ਮੈਕ ਹੋ ਸਕਦੀ ਹੈ। ਮਤਲਬ ਇਹ ਮਿਸਾਈਲ ਲਗਭਗ 5500 ਤੋਂ 7000 ਕਿਲੋਮੀਟਰ ਪ੍ਰਤੀ ਘੰਟਾ ਰਫ਼ਤਾਰ ਨਾਲ ਦੌੜੇਗੀ। ਸੋਚੋ, ਇੱਕ ਕਾਰ 100 ਕਿਲੋਮੀਟਰ ਪ੍ਰਤੀ ਘੰਟੇ ਦੀ ਸਪੀਡ ਨਾਲ ਚੱਲਦੀ ਹੈ। ਇੱਕ ਹਵਾਈ ਜਹਾਜ਼ ਲਗਭਗ 900 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਉੱਡਦਾ ਹੈ। ਪਰ BrahMos-X ਇਹ ਉਸ ਹਵਾਈ ਜਹਾਜ਼ ਦੀ ਸਪੀਡ ਨਾਲੋਂ ਵੀ 7 ਤੋਂ 8 ਗੁਣਾ ਤੇਜ਼ ਹੋਵੇਗੀ। ਇਸ ਦਾ ਸਿੱਧਾ ਮਤਲਬ ਇਹ ਹੈ ਕਿ ਜਿਹੜੇ ਕੰਮ ਅੱਜ ਦੀ ਬ੍ਰਹਮੋਸ ਮਿੰਟਾਂ ਵਿੱਚ ਕਰਦੀ ਹੈ, ਉਹ ਕੰਮ BrahMos-X ਸਿਰਫ ਸਕਿੰਟਾਂ ਵਿੱਚ ਹੀ ਪੂਰਾ ਕਰ ਦੇਵੇਗੀ।
ਸਿਰਫ ਪਲਕ ਝਪਕਣ ਦੀ ਦੇਰੀ ਹੋਵੇਗੀ ਤੇ ਇਹ ਮਿਸਾਈਲ ਇਸਲਾਮਾਬਾਦ ਜਾਂ ਕਰਾਚੀ ਦੇ ਆਕਾਸ਼ ਤੱਕ ਪਹੁੰਚ ਚੁੱਕੀ ਹੋਵੇਗੀ। ਮੌਜੂਦਾ ਬ੍ਰਹਮੋਸ ਮਿਸਾਈਲ ਦੀ ਰੇਂਜ 400 ਤੋਂ 450 ਕਿਲੋਮੀਟਰ ਹੈ। ਇਸ ਦਾ ਮਤਲਬ ਇਹ ਹੈ ਕਿ ਜੇ ਭਾਰਤੀ ਫੌਜ ਨੂੰ ਪਾਕਿਸਤਾਨ ਦੇ ਕਿਸੇ ਵੱਡੇ ਸ਼ਹਿਰ ਨੂੰ ਟਾਰਗੇਟ ਕਰਨਾ ਹੋਵੇਗਾ ਤਾਂ ਉਸ ਨੂੰ ਸਰਹੱਦ ਦੇ ਕਾਫੀ ਨੇੜੇ ਜਾਣਾ ਪੈਂਦਾ ਸੀ, ਪਰ ਹੁਣ BrahMos-X ਨਾਲ ਇਹ ਹਾਲਤ ਪੂਰੀ ਤਰ੍ਹਾਂ ਬਦਲ ਜਾਣਗੇ। ਇਸ ਦੀ ਰੇਂਜ ਲਗਭਗ 850 ਤੋਂ 1000 ਕਿਲੋਮੀਟਰ ਹੋ ਸਕਦੀ ਹੈ, ਮਤਲਬ ਰੇਂਜ ਕਰੀਬ ਦੁੱਗਣੀ ਹੋਵੇਗੀ। ਇਸ ਦਾ ਸਿੱਧਾ ਅਰਥ ਇਹ ਹੈ ਕਿ ਭਾਰਤੀ ਨੇਵੀ ਦੇ ਜਹਾਜ਼ ਸਮੁੰਦਰ ਵਿੱਚ ਕਾਫੀ ਪਿੱਛੇ ਰਹਿ ਕੇ ਵੀ ਪਾਕਿਸਤਾਨ ਦੇ ਅੰਦਰਲੇ ਸ਼ਹਿਰਾਂ ਨੂੰ ਹਿੱਟ ਕਰ ਸਕਦੇ ਹਨ। ਭਾਰਤੀ ਏਅਰ ਫੋਰਸ ਦੇ ਲੜਾਕੂ ਜਹਾਜ਼ ਆਪਣੇ ਖੇਤਰ ਤੋਂ ਬਾਹਰ ਨਿਕਲੇ ਬਿਨਾਂ ਹੀ ਕਰਾਚੀ, ਲਾਹੌਰ ਜਾਂ ਇਸਲਾਮਾਬਾਦ ਵਰਗੇ ਸ਼ਹਿਰਾਂ ਤੱਕ ਪਹੁੰਚ ਸਕਦੇ ਹਨ। ਇਹ ਗੱਲ ਬੜਾ ਵੱਡਾ ਸਟ੍ਰੈਟੇਜਿਕ ਫਾਇਦਾ ਦਿੰਦੀ ਹੈ, ਕਿਉਂਕਿ ਜਦੋਂ ਜਹਾਜ਼ ਜਾਂ ਜਹਾਜ਼ੀ ਬੇੜਾ ਸਰਹੱਦ ਤੋਂ ਦੂਰ ਰਹਿੰਦਾ ਹੈ ਤਾਂ ਉਹ ਖਤਰੇ ਤੋਂ ਬਚੇ ਰਹਿੰਦੇ ਹਨ। ਦੁਸ਼ਮਣ ਲਈ ਉਨਾ ਹੀ ਨਿਸ਼ਾਨਾ ਬਣਾਉਣਾ ਮੁਸ਼ਕਿਲ ਹੋ ਜਾਂਦਾ ਹੈ। ਇਸ ਲਈ BrahMos-X ਸਿਰਫ ਇੱਕ ਮਿਸਾਈਲ ਨਹੀਂ, ਸਗੋਂ ਭਾਰਤ ਲਈ ਇੱਕ ਸੁਰੱਖਿਅਤ ਢਾਲ ਅਤੇ ਹਮਲੇ ਦਾ ਤਿੱਖਾ ਹਥਿਆਰ ਦੋਵੇਂ ਬਣ ਜਾਂਦੀ ਹੈ। ਆਮ ਕਰੂਜ਼ ਮਿਸਾਈਲਾਂ ਬੜੀ ਹੌਲੀ ਹੁੰਦੀਆਂ ਹਨ। ਉਹਨਾਂ ਦੀ ਸਪੀਡ 1 ਤੋਂ 1.5 ਮੈਕ, ਲਗਭਗ 1200 ਤੋਂ 1800 ਕਿਲੋਮੀਟਰ ਪ੍ਰਤੀ ਘੰਟੇ ਦੀ ਹੁੰਦੀ ਹੈ। ਇਸ ਲਈ ਰਡਾਰ ਅਕਸਰ ਉਸ ਨੂੰ ਫੜ ਲੈਂਦੇ ਹਨ ਤੇ ਫੌਜ ਕੋਲ ਉਹਨਾਂ ਨੂੰ ਗਿਰਾਉਣ ਦਾ ਸਮਾਂ ਹੁੰਦਾ ਹੈ। ਪਰ BrahMos-X ਇਸ ਤੋਂ ਕਈ ਗੁਣਾ ਤੇਜ਼ ਹੈ। ਇਹ ਹਾਈਪਰਸੋਨਿਕ ਹੋਵੇਗੀ, ਜਿਸ ਦੀ ਸਪੀਡ 5 ਤੋਂ 7 ਮੈਕ ਕਿਲੋਮੀਟਰ ਹੋ ਸਕਦੀ ਹੈ। ਇੰਨੀ ਵੱਧ ਰਫ਼ਤਾਰ ਤੇ ਰਡਾਰ ਨੂੰ ਰਿਐਕਟ ਕਰਨ ਦਾ ਮੌਕਾ ਨਹੀਂ ਮਿਲੇਗਾ। ਉੱਪਰੋਂ ਇਹ ਮਿਸਾਈਲ ਜ਼ਮੀਨ ਦੇ ਬਹੁਤ ਨੇੜੇ ਉੱਡਦੀ ਹੈ। ਨੀਵੀਂ ਉਡਾਣ ਕਰਕੇ ਰਡਾਰ ਦੀਆਂ ਨਿਗਾਹਾਂ ਤੋਂ ਬਚ ਜਾਂਦੀ ਹੈ। ਜੇ ਲੋੜ ਪਵੇ ਤਾਂ ਇਹ ਮਿਸਾਈਲ ਰਸਤਾ ਵੀ ਬਦਲ ਸਕਦੀ ਹੈ। ਇਹੀ ਕਾਰਨ ਹੈ ਕਿ ਚਾਹੇ ਪਾਕਿਸਤਾਨ ਕੋਲ S-400 ਜਿਹਾ ਸਭ ਤੋਂ ਵੱਡਾ ਏਅਰ ਡਿਫੈਂਸ ਸਿਸਟਮ ਵੀ ਕਿਉਂ ਨਾ ਹੋਵੇ, BrahMos-X ਨੂੰ ਰੋਕਣਾ ਕਰੀਬ ਅਸੰਭਵ ਹੈ। ਰੂਸ ਨੇ ਸਭ ਤੋਂ ਪਹਿਲਾਂ Zircon ਹਾਈਪਰਸੋਨਿਕ ਮਿਸਾਈਲ ਤਿਆਰ ਕੀਤੀ ਸੀ। ਇਹ ਲਗਭਗ ਮਾਰਕ 8 ਦੀ ਸਪੀਡ ਨਾਲ ਉੱਡ ਸਕਦੀ ਹੈ, ਯਾਨੀ ਆਵਾਜ਼ ਦੀ ਗਤੀ ਨਾਲੋਂ 8 ਗੁਣਾ ਤੇਜ਼। Zircon ਨੂੰ ਅਕਸਰ ਰਡਾਰਾਂ ਦੀ ਮੌਤ ਕਿਹਾ ਜਾਂਦਾ ਹੈ, ਕਿਉਂਕਿ ਇਸ ਦੀ ਸਪੀਡ ਇੰਨੀ ਤੇਜ਼ ਹੈ ਕਿ ਏਅਰ ਡਿਫੈਂਸ ਸਿਸਟਮ ਨੂੰ ਰਿਐਕਟ ਕਰਨ ਦਾ ਮੌਕਾ ਹੀ ਨਹੀਂ ਮਿਲਦਾ। ਚੀਨ ਨੇ ਵੀ ਪਿਛਲੇ ਕੁਝ ਸਾਲਾਂ ਵਿੱਚ ਆਪਣੀ ਹਾਈਪਰਸੋਨਿਕ ਟੈਕਨੋਲੋਜੀ ਵਿੱਚ ਤੇਜ਼ੀ ਨਾਲ ਕੰਮ ਕੀਤਾ ਹੈ। ਉਸ ਦੀ DF-17 missile ਕਰੀਬ ਮਾਕ 5 ਤੋਂ ਮਾਕ 10 ਦੀ ਰਫ਼ਤਾਰ ਨਾਲ ਹਵਾ ਵਿੱਚ ਚੀਰ ਸਕਦੀ ਹੈ। ਇਹ ਮਿਸਾਈਲ ਖਾਸ ਤੌਰ ਤੇ ਹਾਈਪਰਸੋਨਿਕ ਗਲਾਈਡ ਵਹੀਕਲ ਵਰਤਦੀ ਹੈ, ਜੋ ਮਿਡ ਫਲਾਈਟ ਵਿੱਚ ਰਸਤਾ ਬਦਲ ਸਕਦੀ ਹੈ। ਇਸ ਕਰਕੇ ਚੀਨ ਦੀ ਇਹ ਮਿਸਾਈਲ ਏਸ਼ੀਆ ਦੀ ਸੁਰੱਖਿਆ ਸੰਤੁਲਨ ਲਈ ਵੱਡੀ ਚੁਣੌਤੀ ਬਣੀ। ਅਮਰੀਕਾ, ਜੋ ਆਪਣੇ ਆਪ ਨੂੰ ਟੈਕਨੋਲੋਜੀ ਦਾ ਸੁਪਰ ਪਾਵਰ ਮੰਨਦਾ ਹੈ, ਅੱਜ ਵੀ ਹਾਈਪਰਸੋਨਿਕ ਦੀ ਦੌੜ ਵਿੱਚ ਪਿੱਛੇ ਚੱਲ ਰਿਹਾ ਹੈ। ਉਸ ਦੇ ਕਈ ਪ੍ਰੋਜੈਕਟ ਜਿਵੇਂ ARRW, Air Launched Rapid Response Weapon ਅਤੇ AWC Hypersonic Air Breathing Weapon concept test stage ਵਿੱਚ ਹੀ ਹਨ। ਕੁਝ ਟੈਸਟ ਸਫਲ ਹੋਏ, ਪਰ ਕੁਝ ਫੇਲ ਵੀ ਹੋ ਗਏ। ਇਸ ਦਾ ਮਤਲਬ ਇਹ ਹੈ ਕਿ ਅਮਰੀਕਾ ਅਜੇ ਵੀ ਪੂਰੀ ਤਰ੍ਹਾਂ ਤਿਆਰ ਨਹੀਂ ਹੈ। ਇਹਨਾਂ ਤਿੰਨ ਮਹਾਸ਼ਕਤੀਆਂ ਰੂਸ, ਚੀਨ ਅਤੇ ਅਮਰੀਕਾ ਦੇ ਨਾਲ ਹੁਣ ਵੀ ਭਾਰਤ ਵੀ ਉਸ ਖਾਸ ਕਲੱਬ ਵਿੱਚ ਸ਼ਾਮਿਲ ਹੋਣ ਜਾ ਰਿਹਾ ਹੈ। BrahMos-X ਦੇ ਨਾਲ ਭਾਰਤ ਕੋਲ ਇੱਕ ਐਸੀ ਕਰੂਜ਼ ਮਿਸਾਈਲ ਹੋਵੇਗੀ ਜੋ ਦੁਨੀਆ ਦੀਆਂ ਸਭ ਤੋਂ ਤੇਜ਼ ਮਿਸਾਈਲਾਂ ਦੇ ਬਰਾਬਰ ਜਾਂ ਉਹਨਾਂ ਤੋਂ ਵੀ ਅੱਗੇ ਖੜ੍ਹੀ ਹੋਵੇਗੀ। ਇਸ ਨੂੰ ਤੁਸੀਂ ਇਸ ਤਰੀਕੇ ਨਾਲ ਸਮਝ ਸਕਦੇ ਹੋ ਕਿ ਜਿਵੇਂ ਅੰਤਰਰਾਸ਼ਟਰੀ ਖੇਡਾਂ ਵਿੱਚ ਓਲੰਪਿਕ ਦਾ ਸੋਨੇ ਦੇ ਕੱਪ ਜਿੱਤਣ ਵਰਗਾ ਹੈ, BrahMos-X Bharat ਲਈ ਉਸੇ ਤਰ੍ਹਾਂ ਦਾ ਸੋਨੇ ਦੇ ਕੱਪ ਜਿੱਤਣ ਵਰਗਾ ਹੈ। BrahMos-X ਸਿਰਫ ਤੇਜ਼ ਮਿਸਾਈਲ ਨਹੀਂ ਹੋਵੇਗੀ, ਇਸ ਦਾ ਨਿਸ਼ਾਨਾ ਲਗਾਉਣ ਦੀ ਸਮਰੱਥਾ ਵੀ ਕਾਫੀ ਵਧੀਆ ਹੋਵੇਗੀ। ਇਹ ਹਾਈਪਰਸੋਨਿਕ ਸਪੀਡ ਨਾਲ ਚੱਲੇਗੀ ਤੇ ਇਸ ਹਾਈਪਰਸੋਨਿਕ ਸਪੀਡ ਦਾ ਸਭ ਤੋਂ ਵੱਡਾ ਫਾਇਦਾ ਇਹ ਹੈ ਕਿ ਦੁਸ਼ਮਣ ਨੂੰ ਰਿਐਕਟ ਕਰਨ ਦਾ ਸਮਾਂ ਹੀ ਨਹੀਂ ਮਿਲਦਾ। ਜਿਵੇਂ ਹੀ ਮਿਸਾਈਲ ਲਾਂਚ ਹੋਵੇਗੀ, ਸੋਚੋ ਰਡਾਰ ਸੈਟਕੌਮ ਨੂੰ ਡਿਟੈਕਟ ਕਰਨ ਵਿੱਚ ਬੜਾ ਘੱਟ ਸਮਾਂ ਮਿਲੇਗਾ। ਇਸੀ ਕਰਕੇ ਚਾਹੇ S-400 ਵਰਗੇ ਏਅਰ ਡਿਫੈਂਸ ਸਿਸਟਮ ਕਿਉਂ ਨਾ ਹੋਣ, ਉਹਨਾਂ ਨੂੰ ਵੀ ਕਾਫੀ ਚੁਣੌਤੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਆਉਣ ਵਾਲੇ ਅਗਲੇ 2 ਸਾਲਾਂ ਵਿੱਚ ਇਸ ਦੇ ਟੈਸਟ ਸ਼ੁਰੂ ਹੋਣ ਜਾ ਰਹੇ ਹਨ। ਇਸ ਦਾ ਸਭ ਤੋਂ ਵੱਡਾ ਰਣਨੀਤਿਕ ਪ੍ਰਭਾਵ ਇਹ ਹੋਵੇਗਾ ਕਿ ਭਾਰਤ ਕੋਲ ਇੱਕ ਇਵੇਂ ਦਾ ਹਥਿਆਰ ਹੋਵੇਗਾ ਜੋ ਨਾ ਸਿਰਫ ਏਸ਼ੀਆਈ ਖੇਤਰ ਦਾ ਸੰਤੁਲਨ ਬਦਲ ਸਕਦਾ ਹੈ, ਬਲਕਿ ਗਲੋਬਲ ਰਣਨੀਤੀਆਂ ਤੇ ਵੀ ਪ੍ਰਭਾਵ ਛੱਡ ਸਕਦਾ ਹੈ। ਅੰਤ ਵਿੱਚ ਇਹ ਗੱਲ ਯਾਦ ਰੱਖੋ ਕਿ BrahMos-X ਸਿਰਫ ਇੱਕ ਹਥਿਆਰ ਨਹੀਂ, ਇਹ ਭਾਰਤ ਦੀ ਵਿਗਿਆਨਿਕ ਯੋਗਤਾ, DRDO ਦੀ ਲੰਮੀ ਮਿਹਨਤ ਅਤੇ ਇੱਕ ਸਵੈ ਨਿਰਭਰ ਰੱਖਿਆ ਸਟ੍ਰੈਟਜੀ ਦਾ ਪ੍ਰਤੀਕ ਹੈ। ਜਦੋਂ ਵੀ ਇਸ ਦਾ ਟੈਸਟ ਹੁੰਦਾ ਹੈ, ਪਹਿਲੀ ਖਬਰ ਮੈਂ ਤੁਹਾਡੇ ਨਾਲ ਸਾਂਝੀ ਕਰਾਂਗਾ।